ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸੋ ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ ਮਾਸਟਰ ਕੇਡਰ ਤੋਂ ਲੈਕਚਰਰ ਪ੍ਰਮੋਸ਼ਨ ਵਾਸਤੇ ਜਿਹੜੀ ਉਹ ਕੇਸਾਂ ਦੀ ਮੰਗ ਕੀਤੀ ਗਈ, ਪਰ ਉਹ ਕੇਸ ਸਿਰਫ ਮੈਥ ਅਤੇ ਸਾਇੰਸ ਵਿਸ਼ੇ ਨਾਲ ਸੰਬੰਧਿਤ ਹੀ ਜਿਹੜੇ ਉਹ ਮੰਗੇ ਗਏ ਸੀ। ਉਸ ਤੋਂ ਬਾਅਦ ਇੱਕ ਹਿਸਟਰੀ ਵਿਸ਼ਾ ਜਿਹੜਾ ਹੋਰ ਐਡ ਕੀਤਾ ਗਿਆ ਸੀ, ਪਰ ਇਸ ਤੋਂ ਇਲਾਵਾ ਵੀ ਹੁਣ ਹੋਰ ਪੰਜ ਸਬਜੈਕਟਾਂ ਦੀ ਜਿਹੜੀ ਉਹ ਮੰਗ ਕੀਤੀ ਗਈ ਹੈ, ਜਿਹਦੇ ਵਿੱਚ ਕਿਹੜੇ-ਕਿਹੜੇ ਸਬਜੈਕਟ ਨੇ, ਕਿੰਨਾ ਕਿੰਨਾ ਤੱਕ ਜਿਹੜੀ ਉਹ ਸੀਨੀਅਰਤਾ ਸੂਚੀ ਦੇ ਅਕੋਰਡਿੰਗ ਕਿੰਨੇ ਕਰਮਚਾਰੀ ਹੈ ਜਿਨ੍ਹਾਂ ਨੂੰ ਬੁਲਾਇਆ ਗਿਆ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਮਾਸਟਰ ਕੇਡਰ ਤੋਂ ਹਿਸਟਰੀ, ਅੰਗਰੇਜ਼ੀ ਸਮੇਤ ਪੰਜ ਹੋਰ ਵਿਸ਼ਿਆਂ ਦੇ ਲੈਕਚਰਾਰ ਪਦ ਉੱਨਤੀ ਕੇਸਾਂ ਦੀ ਮੰਗ ਕੀਤੀ ਜਾਂਦੀ ਹੈ। ਠੀਕ ਹੈ ਜੀ। ਸੋ ਉਹਦੇ ਵਿੱਚ ਸਿੱਖਿਆ ਵਿਭਾਗ ਵੱਲੋਂ ਤੋਂ ਸਮੇਂ-ਸਮੇਂ 'ਤੇ ਜਿਹੜੀਆਂ ਪੱਤਰ ਜਾਰੀ ਹੁੰਦੇ ਆ, ਸੋ ਉਸੇ ਦੇ ਤਹਿਤ ਇਹਨਾਂ ਨੇ ਕਮਰਸ ਦੇ ਜਿਹੜੇ ਉਹ ਕੇਸ ਨੇ ਉਹਨਾਂ ਦੀ ਮੰਗ ਜਿਹੜੀ ਉਹ ਕੀਤੀ ਹੋਈ ਹੈ ਦੋਸਤੋ, ਜਿਹਦੇ ਵਿੱਚ ਤਿਹੱਤਰ ਹਜ਼ਾਰ ਅੱਠ ਸੌ ਸਤੱਤਰ ਜਨਰਲ ਅਤੇ ਪੈਂਤੀ ਹਜ਼ਾਰ ਦੋ ਸੌ ਛੱਤੀ ਐਸ ਸੀ ਤੋਂ ਨੱਬੇ ਹਜ਼ਾਰ ਅੱਠ ਸੌ ਤੱਕ ਡਿਫਰੈਂਟ ਏਬਲਡ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਬੁਲਾਇਆ ਗਿਆ। ਅਤੇ ਇਸ ਤਰ੍ਹਾਂ ਹੀ ਅੰਗਰੇਜ਼ੀ ਵਿਸ਼ੇ ਦੇ ਇਕਵੰਜਾ ਹਜ਼ਾਰ ਅੱਠ ਸੌ ਸਤਾਨਵੇਂ ਜਨਰਲ ਹੈ, ਪੈਂਹਠ ਹਜ਼ਾਰ ਤਿੰਨ ਸੌ ਪੈਂਹਠ ਐਸ ਸੀ ਅਤੇ ਚੁਹੱਤਰ ਹਜ਼ਾਰ ਪੰਜ ਸੌ ਜਿਹੜੇ ਡਿਫਰੈਂਟ ਏਬਲਡ ਕੈਂਡੀਡੇਟਸ ਨੇ ਉਹਨਾਂ ਦੀ ਉਹ ਮੈਰਿਟ ਸੂਚੀ ਦੇ ਆਧਾਰ 'ਤੇ ਜਿਹੜੀ ਉਹ ਸੀਨੀਅਰਤਾ ਬਣਦੀ ਹੈ। ਇਸ ਤਰ੍ਹਾਂ ਹੀ ਜੇਕਰ ਇਕਨੋਮਿਕਸ ਅਰਥ ਸ਼ਾਸਤਰ ਦੀ ਗੱਲ ਕਰ ਲਈਏ ਤਾਂ ਚੁਰੰਜਾ ਹਜ਼ਾਰ ਜਿਹੜੀ ਜਨਰਲ ਦੀ ਹੈ ਜੀ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਜੇਕਰ ਇਕਾਹਠ ਹਜ਼ਾਰ ਦੀ ਗੱਲ ਕਰ ਲਈਏ ਤਾਂ ਐਸ ਸੀ ਦੀ ਹੈ। ਇਸ ਤਰ੍ਹਾਂ ਪੈਂਹਠ ਹਜ਼ਾਰ ਜਿਹੜੀ ਹੈ ਉਹ ਪੰਜਾਹ ਦੇ ਲਗਭਗ ਡਿਫਰੈਂਟ ਏਬਲਡ ਕੈਂਡੀਡੇਟਸ ਨੇ। ਸੋ ਹਿੰਦੀ ਦੀ ਜੇਕਰ ਗੱਲ ਕਰੀਏ ਤਾਂ ਹਿੰਦੀ ਦੀ ਅਠੱਤੀ ਹਜ਼ਾਰ ਜਨਰਲ ਦੀ ਹੈ ਜੀ। ਇਸ ਤੋਂ ਬਾਅਦ ਚੁਤਾਲੀ ਹਜ਼ਾਰ ਜਾਂ ਅੜਤ ਸੋਰੀ ਅੜਤਾਲੀ ਹਜ਼ਾਰ ਦੇ ਲਗਭਗ ਜਿਹੜੀ ਉਹ ਐਸ ਸੀ ਦੀ ਹੈ ਅਤੇ ਚੌਂਹਠ ਜ਼ੀਰੋ ਜਿਹੜੀ ਅੱਸੀ ਉਹ ਡਿਫਰੈਂਟ ਏਬਲਡ ਕੈਂਡੀਡੇਟਸ ਦੀ ਹੈ। ਹਿਸਟਰੀ ਦੀ ਜੇ ਗੱਲ ਕਰ ਲਈਏ ਤਾਂ ਚੁਰੰਜਾ ਹਜ਼ਾਰ ਪੰਜ ਸੌ ਜਨਰਲ ਅਤੇ ਚੁਰੰਜਾ ਹਜ਼ਾਰ ਜਿਹੜੀ ਉਹ ਐਸ ਸੀ ਦੀ, ਉਣੰਜਾ ਪੰਜ ਸੌ ਜਿਹੜੀ ਉਹ ਡਿਫਰੈਂਟ ਏਬਲ ਕੈਂਡੀਡੇਟਸ ਨੇ। ਇਹ ਵੱਖ ਦੋਸਤੋ ਪੰਜ ਵਿਸ਼ਿਆਂ ਦੇ ਜਿਹੜੇ ਕੈਂਡੀਡੇਟਸ ਨੇ, ਠੀਕ ਹੈ। ਉਸ ਤੋਂ ਪਹਿਲਾਂ ਮੈਥ ਸਾਇੰਸ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਬੁਲਾ ਲਿਆ ਗਿਆ ਸੀ। ਇਸ ਤੋਂ ਬਾਅਦ ਕਿਹੜੇ ਕਿਹੜੇ ਜਿਹੜੇ ਕੈਂਡੀਡੇਟਸ ਨੇ ਉਹ ਕਿਹੜੀ ਕਿਹੜੀ ਡੇਟ ਨੂੰ ਜਾਣਗੇ, ਜ਼ਿਲ੍ਹੇ ਵਾਈਜ਼ ਇਹਨਾਂ ਨੇ ਜਿਹੜੇ ਉਹ ਕੈਂਡੀਡੇਟਸ ਬੁਲਾਏ ਹੋਏ ਆ। ਸੋ ਕਰਮਚਾਰੀਆਂ ਤੋਂ ਕੇਸ ਪ੍ਰਾਪਤ ਕਰਨ ਉਪਰੰਤ ਦਫ਼ਤਰ ਜਿਹੜੇ ਹੈਗੇ ਆ ਸਿੱਖਿਆ ਅਫਸਰ ਨੂੰ ਯਕੀਨੀ ਭੇਜਣਾ ਯਕੀਨੀ ਬਣਾਉਣ। ਇਸ ਰੂਤ ਬਾਅਦ ਪਾਸੋਂ ਪ੍ਰਾਪਤ ਹਸਤਾਖਰ ਕਰਨ ਉਪਰੰਤ ਦਰਸਾਈਆਂ ਗਈਆਂ ਸਾਰਣੀ ਸਮੇਂ ਸਿਰ ਜਿਹੜਾ ਪਹੁੰਚ ਕੇ ਉਹ ਆਪਣੀ ਜ਼ਿੰਮੇਵਾਰੀ ਪੂਰਵਕ ਨਿਭਾ ਸਕਦੇ ਹੈ। ਅਤੇ ਇਹ ਮਿਤੀ ਦੋ ਛੇ ਦੋ ਹਜ਼ਾਰ ਪੱਚੀ ਭਾਵ ਦੋ ਜੂਨ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਜਿਹੜੇ ਉਹ ਉੱਥੇ ਪਹੁੰਚਣਗੇ ਜੀ। ਸਭ ਤੋਂ ਪਹਿਲਾਂ ਇਹਦੇ ਵਿੱਚ ਪਟਿਆਲਾ, ਸੰਗਰੂਰ, ਮਾਨਸਾ, ਰੂਪਨਗਰ, ਸ਼੍ਰੀ ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਮੋਗਾ, ਬਰਨਾਲਾ ਅਤੇ ਫਰੀਦਕੋਟ ਅਤੇ ਤਰਨਤਾਰਨ। ਸੋ ਇਹ ਜ਼ਿਲ੍ਹੇ ਦੋਸਤੋ ਛੇ ਆਪਣਾ ਦੋ ਜੂਨ ਦੋ ਹਜ਼ਾਰ ਪੱਚੀ ਨੂੰ ਜਾਣਗੇ। ਉਸ ਤੋਂ ਬਾਅਦ ਚਾਰ ਜੂਨ ਨੂੰ ਕਿਹੜੇ ਕਿਹੜੇ ਜਾਣਗੇ ਜੀ, ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ, ਜਿਸ 'ਚ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਬਠਿੰਡਾ, ਆਪਣਾ ਜੀ S S A Nagar, Kapurthala, Malerkotla, S S A Nagar, Gurdaspur, Pathankot ਅਤੇ ਹੁਸ਼ਿਆਰਪੁਰ। ਇਹ ਉਹ ਜਿਹੜੇ ਹੈਗੇ ਸੀ ਆਪਣੇ ਜ਼ਿਲ੍ਹੇ ਨੇ ਜਿਹੜੇ ਚਾਰ ਜੂਨ ਨੂੰ ਪਹੁੰਚਣਗੇ। ਸੋ ਨਿਰਧਾਰਤ ਮਿਤੀ ਤੋਂ ਬਾਅਦ ਕਿਸੇ ਤੋਂ ਵੀ ਜਿਹੜਾ ਉਹ ਪੱਖ ਤੋਂ ਅਧੂਰੀ ਕੇਸਾਂ ਦੀ ਜਾਣਕਾਰੀ ਨਹੀਂ ਪ੍ਰਾਪਤ ਕੀਤੀ ਜਾਣੀ ਹੈ। ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਮੁਕੰਮਲ ਪ੍ਰੋਫਾਰਮੇ ਦੀ ਸੌਫਟ ਕਾਪੀ, ਐਕਸਲ ਫਾਈਲ ਅਤੇ ਦੋ ਪੜਤਾਲਾਂ ਵਿੱਚ ਹਾਰਡ ਕਾਪੀ ਜਿਹੜੀ ਉਹ ਭੇਜਣੀ ਯਕੀਨੀ ਬਣਾਉਣਗੇ। ਸੋ ਦੋਸਤੋ, ਤੁਸੀਂ ਇਹ ਨਿੱਜੀ ਪੱਧਰ 'ਤੇ ਵੀ ਜਿਹੜਾ ਆਪਣਾ ਇਹ ਕੰਮ ਕਰਵਾ ਸਕਦੇ ਹੋ। ਉਸ ਤੋਂ ਬਾਅਦ ਦੋਸਤੋ, ਇਹ ਉਹ ਲਿਸਟ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਹੜੀ ਮੈਥ ਸਾਇੰਸ ਵਿਸ਼ਿਆਂ ਦੇ ਨਾਲ ਸੰਬੰਧਿਤ ਜਿਹੜੀ ਉਹ ਮੰਗੀ ਗਈ ਸੀ। ਸੋ ਹਰਭਜਨ ਸਿੰਘ ਜਿਹੜੇ ਉਸ ਤੋਂ ਬਾਅਦ ਰਿਟ ਵੀ ਲੱਗੀ ਸੀਗੀ, ਉਸ ਦੇ ਸੰਬੰਧ ਦੇ ਵਿੱਚ ਇਹ ਉੱਨੀ ਛੇ ਉੱਨੀ ਰਾਹੀਂ ਜਿਹੜੀ ਸਾਂਝੀ ਕੀਤੀ ਗਈ ਸੀਨੀਅਰਤਾ ਸੂਚੀ ਨੂੰ ਬਣਾਉਣ ਤੋਂ ਬਾਅਦ ਪੱਚੀ ਸੌਰੀ ਉਨੱਤੀ ਪੰਜ ਚੌਵੀ ਨੂੰ, ਉਸ ਤੋਂ ਬਾਅਦ ਪੰਜ ਅੱਠ ਚੌਵੀ ਰਾਹੀਂ ਮਾਸਟਰ ਕੇਡਰ ਦੀ ਪ੍ਰੋਵੀਜ਼ਨਲ ਸੂਚੀ ਤਿਆਰ ਕੀਤੀ ਗਈ। ਸੋ ਨਵੀਂ ਤਿਆਰ ਸੂਚੀ ਤੋਂ ਬਾਅਦ ਨੌ ਪੰਜ ਪੱਚੀ ਅਤੇ ਤੇਰ੍ਹਾਂ ਪੰਜ ਪੱਚੀ ਨੂੰ ਪਬਲਿਕ ਨੋਟਿਸ ਰਾਹੀਂ ਜਾਰੀ ਕਰਦੇ ਫਿਜ਼ੀਕਲ ਐਜੂਕੇਸ਼ਨ ਦੇ ਵਿਸ਼ੇ ਵਿੱਚ ਕੇਸਾਂ ਦੀ ਮੰਗ ਕੀਤੀ ਹੈ। ਸੋ ਫਿਜ਼ੀਕਲ ਐਜੂਕੇਸ਼ਨ ਦੇ ਉਸ ਤੋਂ ਬਾਅਦ ਜਿਹੜੇ ਹੈਗੇ ਤੇਰ੍ਹਾਂ ਪੰਜ ਦੋ ਹਜ਼ਾਰ ਪੱਚੀ ਨੂੰ ਸੀਨੀਅਰਤਾ ਸੂਚੀ ਬਣਾਈ ਗਈ। ਸੋ ਜਿਨ੍ਹਾਂ ਦੀ ਲਿਸਟ ਦੋਸਤੋ ਤੁਹਾਡੇ ਸਾਹਮਣੇ ਜਿਹੜੀ ਰੱਖੀ ਗਈ ਹੈ, ਜਨਰਲ ਦੀ ਜਿਹੜੇ ਹੈਗੇ ਹੈ ਉਹ ਕਿੰਨੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਬੀ ਸੀ ਦੇ ਕਿੰਨੇ, ਤਕਰੀਬਨ ਸਤਾਰਾਂ ਕੈਂਡੀਡੇਟਸ ਨੇ ਜਨਰਲ ਦੇ ਹੈ, ਐਸ ਸੀ ਆਰ ਓ ਦੇ ਜਿਹੜੇ ਹੈਗੇ ਆ ਉਹ ਕਿੰਨੇ ਨੇ, ਉਹ ਸਾਰਾ ਇਸ ਡਿਟੇਲ ਦੀ ਜਿਹੜੀ ਬਿਲਕੁਲ ਦਿੱਤੀ ਹੋਈ ਹੈ, ਠੀਕ ਹੈ ਜੀ। ਸੋ ਕਾਫੀ ਸਾਰੇ ਕੈਂਡੀਡੇਟਸ ਨੇ ਜਿਹੜੇ ਮਤਲਬ ਸੈਵਨਟੀ ਨਾਈਨ ਕੈਂਡੀਡੇਟਸ ਨੇ ਜਿਹੜੇ ਉਹ ਫਿਜ਼ੀਕਲ ਐਜੂਕੇਸ਼ਨ ਦੇ ਮਾਸਟਰ ਕੇਡਰ ਤੋਂ ਲੈਕਚਰਰ ਪ੍ਰਮੋਸ਼ਨ ਜਿਹੜੀ ਹੋਈ ਹੈ ਉਹਨਾਂ ਨੂੰ ਬੁਲਾਇਆ ਗਿਆ, ਠੀਕ ਹੈ ਜੀ। ਸੋ ਇਹ ਉਹ ਸਾਰੀ ਜਾਣਕਾਰੀ ਹੈ ਜੋ ਤੁਹਾਡੇ ਨਾਲ ਅੱਜ ਦੀ ਇਸ ਜਾਣਕਾਰੀ ਸਾਂਝੀ ਕਰਨੀ ਸੀ। ਸੋ ਹਾਲਾਂਕਿ ਇਹਦੇ ਵਿੱਚ ਜ਼ਿਆਦਾ ਕੁਛ ਨਹੀਂ ਹੈ ਦੋਸਤੋ, ਇਹ ਸਿਰਫ ਸੀਨੀਅਰਤਾ ਸੂਚੀ ਹੀ ਉਹਨਾਂ ਨੇ ਤਿਆਰ ਕੀਤੀ ਹੋਈ ਹੈ ਮਾਸਟਰ ਕੇਡਰ ਤੋਂ ਲੈਕਚਰਾਰ ਪ੍ਰਮੋਸ਼ਨ ਦੀ। ਸੋ ਪਹਿਲਾਂ ਮਾਸਟਰ ਕੇਡਰ ਨੂੰ ਜਿਹੜਾ ਉਹ ਵਿਚਾਰਿਆ ਜਾਊਗਾ, ਫਿਰ ਉਸ ਤੋਂ ਬਾਅਦ ਉਹਦੀ ਸੀਨੀਅਰਤਾ ਸੂਚੀ ਤਿਆਰ ਕਰਕੇ ਫਿਰ ਉਹਨਾਂ ਨੂੰ ਜਿਹੜਾ ਉਹ ਪ੍ਰਮੋਟ ਕੀਤਾ ਜਾਣਾ ਲੈਕਚਰਾਰ ਪਦ ਦੇ ਲਈ, ਠੀਕ ਹੈ ਜੀ। ਸੋ ਮਿਲਦੇ ਹਾਂ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।